ਅੱਜ ਬਾਬਾ ਸ਼ਹਿਨਸ਼ਾਹ ਦਾ ਮੇਲਾ ਜਿਹੜਾ ਮਨਾਇਆ ਜਾ ਰਿਹਾ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਨੂੰ ਇਲਾਕੇ ਦੇ ਲੋਕਾਂ ਨੇ, ਇਲਾਕੇ ਦੇ ਵੀਰਾਂ ਨੇ, ਸੰਗਤਾਂ ਨੇ, ਪ੍ਰਬੰਧਕਾਂ ਨੇ ਮਾਣ ਸਤਿਕਾਰ ਨਾਲ ਨਿਵਾਜਿਆ ਤੇ ਮੈਨੂੰ ਰਿਬਨ ਕਟਾਈ ਦੀ ਰਸਮ ਜਿਹੜੀ ਆ ਉਹ ਮੇਰੇ ਤੋਂ ਕਰਾਈ ਆ। ਬਹੁਤ ਧੰਨਵਾਦ ਇਹਨਾਂ ਦਾ ਜੀ, ਬਹੁਤ ਮਿਹਰਬਾਨੀ ਔਰ ਅੱਗੇ ਤੋਂ ਵੀ ਸੇਵਾ ਬਖਸ਼ਣਗੇ ਤੇ ਬਿਲਕੁਲ ਬੇਝਿਜਕ ਬੇਖੌਫ ਕਰਾਂਗੇ ਜੀ। ਹਾਂਜੀ।
ਕੀ ਮੈਸੇਜ ਕੀ ਦੇਣਾ ਚਾਹੁੰਦੇ? ਇਸ ਤਰ੍ਹਾਂ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਫਸ ਜਾਂਦੇ ਤੇ ਜਿੱਦਾਂ ਹੁਣ ਮੇਲੇ ਰਲ ਮਿਲ ਕੇ ਸਾਰੀ ਸੰਗਤ ਮਨਾਉਂਦੀ ਪਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਮੈਸੇਜ ਇਹੋ ਹੀ ਆ, ਰਿਕੁਐਸਟ ਆ, ਮੈਸੇਜ ਕਰਦਾ, ਬੇਨਤੀਆਂ ਵੀ ਨੌਜਵਾਨ, ਜਿੰਨੀ ਵੀ ਨੌਜਵਾਨ ਸਭਾ ਨਸ਼ਿਆਂ ਤੋਂ ਦੂਰ ਰਹਿਣ, ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਜੀਣ ਔਰ ਜਿਹੜੇ ਬੱਚੇ ਪੜ੍ਹਨ ਲਿਖਣ ਵਾਲੇ ਆ ਪੜ੍ਹਨ, ਮਾਪੇ ਪੇਕਿਆਂ ਦਾ ਜਿਹਦਾ ਜੋ ਵੀ ਆ ਸਵਾਲ ਵੀ ਮਾਪਿਆਂ ਨੂੰ ਚਾਹੀਦਾ ਵੀ ਬੱਚਿਆਂ ਨੂੰ ਪੜ੍ਹਾਉਣ, ਇਹਨਾਂ ਦੀ ਜ਼ਿੰਦਗੀ ਜਿਹੜੀ ਆ ਅਗਲਾ ਭਵਿੱਖ ਸੁੰਦਰ ਤੇ ਵਧੀਆ ਬਣਾਉਣ ਜੀ।
ਕਿਤੇ ਨਾ ਕਿਤੇ ਜਿਹੜਾ ਨੌਜਵਾਨ ਖੇਡਾਂ ਗਰਾਊਂਡਾਂ ਟੁੱਟ ਗਿਆ ਕਿ ਕਬੱਡੀਆਂ ਖੇਡਦੇ ਸੀ, ਖੋ ਖੋ ਹੋ ਗਈ ਤੇ ਖੇਡਾਂ ਤੋਂ ਦੂਰ ਹੋ ਗਏ, ਕੀ ਕਹਿਣਾ ਚਾਹੁੰਦੇ ਹੋ?
ਉਹ ਵੇਖੋ ਜੀ, ਉਹ ਸਾਰਾ ਕੁਝ ਨਸ਼ਿਆਂ ਦਾ ਕਰਕੇ ਹੀ ਆ, ਜਿੰਨਾ ਵੀ ਆ ਨਸ਼ਿਆਂ ਦੇ ਰੁਝਾਨ ਦੇ ਵਿੱਚ ਫਸ ਗਏ ਬੱਚੇ। ਉਹ ਨਸ਼ੇ ਦੇ ਦੌਰ ਜਿਹੜਾ ਉਹ ਥੋੜ੍ਹਾ ਚਿਰ ਨਸ਼ਾ ਤੇ ਜ਼ਰੂਰ ਹੁੰਦਾ, ਪਰ ਉਸ ਚੀਜ਼ ਨੂੰ ਉਹਨਾਂ ਭੁਲਾ ਹੀ ਕੱਟਿਆ ਜੀ। ਉਸ ਚੀਜ਼ ਨੇ ਬਹੁਤ ਬੜਾ ਮਾੜਾ ਤੇ ਬੁਰਾ ਅਸਰ ਪਿਆ ਤੇ ਨੌਜਵਾਨੀ ਤੇ ਬਹੁਤ ਮਾੜਾ ਅਸਰ ਪਿਆ ਨਸ਼ੇ ਦਾ।
ਠੀਕ ਹੈ ਜੀ।
ਹਾਂਜੀ।
ਇਸ ਮੌਕੇ ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਲਾਕੇ ਨੂੰ ਕਹੂੰਗਾ ਜੀ, ਇਸੇ ਤਰ੍ਹਾਂ ਆਪਣੇ ਇਲਾਕੇ ਦੇ ਵਿੱਚ, ਆਪਣੇ ਸੰਗਤ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਜਿੰਨੇ ਵੀ ਮੇਰੇ ਵੀਰ ਆ, ਜਿਵੇਂ ਕਿ ਸਿਆਸੀ ਤੌਰ ਤੇ ਜਾਤਾਂ, ਕੌਮਾਂ, ਧਰਮਾਂ, ਫਰਿਸ਼ਤਿਆਂ ਤੋਂ ਉੱਪਰ ਉੱਠ ਕੇ ਆਪਸ ਵਿੱਚ ਭਾਈਚਾਰੇ ਨੂੰ, ਲੜਾਈ ਝਗੜੇ ਨੂੰ ਖਤਮ ਕਰਕੇ ਪੀਰਾਂ ਫਕੀਰਾਂ ਦੇ ਮੇਲੇ, ਸਾਂਝੇ ਮੇਲੇ, ਸਾਂਝੇ ਤਿਉਹਾਰ ਮਨਾਉਂਦੇ ਰਹਿਣ ਜੀ। ਇੰਨਾ ਕੁਝ ਕਹਿਣਾ ਖਿਮਾ ਦਾ ਜਾਚਕ ਆਂ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਪੀਰ ਬਾਬਾ ਸ਼ਹਿਨਸ਼ਾਹ ਦਾ ਮੇਲਾ, ਜੋ ਸਾਲਾਨਾ ਮੇਲਾ ਨੇ, ਹਰ ਸਾਲ ਆਪਾਂ ਮਨਾਉਂਦੇ ਨੇ ਔਰ ਰਲ ਮਿਲ ਕੇ ਸਾਰੀ ਸੰਗਤ, ਇਲਾਕੇ ਦੀ ਸੰਗਤ, ਵਾਰਡ ਦੀ ਸੰਗਤ, ਸ਼ਹਿਰ ਦੀ ਸੰਗਤ ਔਰ ਪ੍ਰਬੰਧਕ ਮੇਰੇ ਵੀਰ ਜਿੰਨੇ ਵੀ ਇਹ ਮੇਲਾ ਮਨਾ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਧੰਨਵਾਦ। ਸਾਰਿਆਂ ਦਾ ਸਹਿਯੋਗ ਵੀ ਹੈ ਇੱਕ ਦੂਜੇ ਦੇ ਨਾਲ। ਔਰ ਖਾਸ ਕਰਕੇ ਮੈਂ ਜ਼ਿਆਦਾ ਟਾਈਮ ਨਹੀਂ ਲਾਉਣਾ ਚਾਹੁੰਦਾ, ਚਲੋ ਗਰਮੀ ਦਾ ਮੌਸਮ ਹੈ। ਬੇਨਤੀ ਆ ਵੀ ਜਿਹੜੀ ਕਮੇਟੀ ਹੈ, ਬਹੁਤ ਵਧੀਆ ਸੇਵਾ ਕੀਤੀ। ਜਦੋਂ ਦੀ ਇਹ ਕਮੇਟੀ ਚਾਲੂ ਆ, ਜਦੋਂ ਦੀ ਇਹ ਕਮੇਟੀ ਬਣੀ ਆ, ਇਹਨਾਂ ਨੇ ਪੀਰ ਬਾਬਾ ਸ਼ਹਿਨਸ਼ਾਹ ਜੀ ਦਾ ਦਰਬਾਰ ਬਹੁਤ ਸੁੰਦਰ ਅਤੇ ਵਧੀਆ ਬਣਾਇਆ। ਮੇਲੇ ਵੀ ਚਲੋ ਬਹੁਤ ਵਧੀਆ ਮਨਾਉਂਦੇ ਆ। ਇਸ ਕਰਕੇ ਮੇਰੀ ਇਹ ਬੇਨਤੀ ਆ ਵੀ ਆਪਾਂ ਚਲੋ ਆਪਣੀ ਵਾਰਡ ਦੇ ਵਿੱਚ ਹੋਰ ਵੀ ਗੁਰੂ ਘਰ ਨੇ, ਗੁਰਦੁਆਰੇ ਸਾਹਿਬ ਬਹੁਤ ਆ, ਬਹੁਤ ਸੁੰਦਰ ਨੇ ਉਹ ਵੀ ਵਾਰਡ ਮੁਤਾਬਕ ਬਹੁਤ ਵਧੀਆ। ਔਰ ਪੀਰਾਂ ਦੀ ਜਿਹੜੀ ਗੱਲ ਸੀ, ਪੀਰ ਸ਼ਹਿਨਸ਼ਾਹ ਦੀ ਜਗ੍ਹਾ ਬਹੁਤ ਸੁੰਦਰ ਆ। ਔਰ ਮੇਰੀ ਇਹ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਇਸ ਕਮੇਟੀ ਦਾ ਸਹਿਯੋਗ ਦਈਏ, ਸਾਥ ਦਈਏ, ਤਾਂ ਕਿ ਜੋ ਪੀਰਾਂ ਦਾ ਦਰਬਾਰ ਹੋਰ ਸੁੰਦਰ ਅਤੇ ਵਧੀਆ ਬਣ ਸਕੇ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ, ਬੋਲਦਿਆਂ ਕੁਝ ਗਲਤੀ ਹੋ ਗਈ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।